ਹਰ ਇੱਕ ਤਿਉਹਾਰ ਦਾ ਆਪਣਾ ਕੋਈ ਪਿਛੋਕੜ ਹੁੰਦਾ ਹੈ, ਕੋਈ ਮਹੱਤਵ ਹੁੰਦਾ ਹੈ, ਕੋਈ ਮਕਸਦ ਹੁੰਦਾ ਹੈ, ਕੋਈ ਕਾਰਨ ਹੁੰਦਾ ਹੈ।
ਹਾਂਜੀ ਹਾਂਜੀ, ਹਾਂਜੀ।
ਇਹਦੇ ਕਰਕੇ ਤਿਉਹਾਰ ਨੇ ਜਿਹੜੇ ਉਹ ਮਨਾਏ ਜਾਂਦੇ ਨੇ। ਹੋਲਾ ਕਹਿੰਦੇ ਨੇ ਵੀ ਟ੍ਰੇਨਿੰਗ ਮਿਲਟਰੀ ਦੀ ਜਿਹੜੀ ਸੈਨਿਕ ਅਭਿਆਸ ਹੈ, ਉਸ ਨੂੰ ਹੋਲਾ ਕਿਹਾ ਜਾਂਦਾ ਹੈ।
ਹੂੰ
ਮਿਲਟਰੀ ਦਾ ਮਤਲਬ ਸੈਨਾ ਦਾ ਅਭਿਆਸ ਜਿਹੜਾ ਮਹੱਲਾ ਹੈ ਉਹਦਾ ਮਤਲਬ ਹੈ ਸੰਗਠਨ ਪ੍ਰਦਰਸ਼ਨ ਕਰਨਾ।
ਜੀ।
ਗੁਰੂਆਂ ਨੇ ਕਿਹਾ ਵੀ ਮੈਂ ਇਹਨਾਂ ਨੂੰ ਪਾਤਸ਼ਾਹੀ ਬਖਸ਼ਣੀ ਹੈ, ਜਿਹੜੇ ਇਹਨੂੰ ਤੁਸੀਂ ਨੇ ਦੱਬਿਆ ਹੋਇਆ ਨਾ, ਇਹਨਾਂ ਨੂੰ ਮੈਂ ਪਾਤਸ਼ਾਹੀ ਬਖਸ਼ਣੀ ਆ, ਤੁਹਾਡੇ ਬਰਾਬਰ ਬਿਠਾਉਣਾ।
ਹੂੰ
ਜਿਹੜੇ ਪਹਿਲਾਂ ਚਿੱਕੜਾਂ ਦੇ ਨਾਲ ਲੋਕੀ ਖੇਡਦੇ ਹੁੰਦੇ ਸੀ, ਗੋਹਾ ਸਿੱਟਦੇ ਸੀ ਇੱਕ ਦੂਸਰੇ ਤੇ, ਹੋਰ ਗਾਰਾ ਮਿੱਟੀਆਂ ਸਿੱਟਦੇ ਸੀ, ਉਹਨੂੰ ਫਿਰ ਗੁਲਾਲੀ ਦੇ ਰੂਪ ਦੇ ਵਿੱਚ ਪਰਿਵਰਤਨ ਕੀਤਾ, ਰੰਗਾਂ 'ਚ ਬਦਲਤਾ ਵੀ ਤੁਸੀਂ ਰੰਗ ਮਾਣੋ, ਖੁਸ਼ੀਆਂ ਮਾਣੋ।
ਰੰਗਾਂ ਦੇ ਵਿੱਚ ਬਦਲਦਾ,
ਇਹ ਜਿਹੜੀ ਗੁਲਾਲੀ ਹੈ ਇਹ ਖੁਸ਼ੀਆਂ ਦਾ ਇੱਕ ਕਿਸਮ ਦਾ ਪ੍ਰਤੀਕ ਹੁਣ ਮਨਾਉਣੀ ਜਾਂ ਮੇਲਾ ਮਨਾਉਣ ਜਾਂਦੇ ਨੇ, ਕੁਛ ਬਣਨ ਨਹੀਂ ਜਾਂਦੇ।
ਪ੍ਰਤੀਕ ਹੈ ਜੀ।
ਜੇਕਰ ਉਹ ਕੁਛ ਬਣਨ ਜਾਣ ਉੱਥੇ, ਇਸ ਵਿਰਸੇ ਨੂੰ ਸੰਭਾਲਣ, ਟ੍ਰੇਨਿੰਗ ਲੈਣ, ਉਸੇ ਤਰ੍ਹਾਂ ਦੀ ਮਤਲਬ ਇਹ ਵਿੱਚੋਂ ਆਪਦੇ ਮਨਾਂ ਚੋਂ ਜਾਤ ਪਾਤ ਦੇ ਜਿਹੜੇ ਉਹਨਾਂ ਦੇ ਭਰੇ ਹੋਏ ਨੇ ਉਹਨਾਂ ਨੂੰ ਕੱਢਣ।
ਹੂੰ ਸਤਿ ਸ੍ਰੀ ਅਕਾਲ ਦੋਸਤੋ, ਮੈਂ Dharma Haryau ਤੇ ਤੁਸੀਂ ਵੇਖ ਰਹੇ ਹੋ Rang Punjab De YouTube channel. ਸੋ ਦੋਸਤੋ, ਭਾਰਤ ਦੀ ਗੱਲ ਕਰ ਲਈਏ, ਪੰਜਾਬ ਦੀ ਗੱਲ ਕਰ ਲਈਏ, ਇਹ ਤਿਉਹਾਰਾਂ ਦੀ ਧਰਤੀ ਹੈ, ਜਿਨ੍ਹਾਂ ਤਿਉਹਾਰਾਂ ਦੇ ਵਿੱਚ ਇੱਕ ਤਿਉਹਾਰ ਆਉਂਦਾ ਹੋਲੇ ਮਹੱਲੇ ਦਾ। ਇਸ ਤਿਉਹਾਰ ਦਾ ਸਾਡੇ ਸਿੱਖ ਧਰਮ ਦੇ ਨਾਲ ਕੀ ਸੰਬੰਧ ਹੈ ਤੇ ਇਹ holamuhala ਜਿਹੜਾ ਮਨਾਉਣ ਦੀ ਜਿਹੜੀ ਪਿਰਤ ਹੈ ਉਹ ਕਿਸ ਤਰ੍ਹਾਂ ਪਈ, ਤੇ ਆਪਾਂ ਸਾਰੀ ਗੱਲਬਾਤ ਕਰਾਂਗੇ ਤੇ ਸਾਡੇ ਨਾਲ ਹੋਣਗੇ Giani Amrik Singh ji Nangla. ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। Dharma ਜੀ, ਆਪ ਜੀ ਦਾ ਬਹੁਤ ਬਹੁਤ ਧੰਨਵਾਦ, ਜੀ ਆਇਆਂ ਨੂੰ। ਸੰਗਤਾਂ ਦੇ ਰੂਬਰੂ ਕਰਾਉਂਦੇ ਹੋ, ਸੰਗਤਾਂ ਦਾ ਵੀ ਬਹੁਤ ਧੰਨਵਾਦ ਜਿਹੜੀਆਂ ਸਰਵਣ ਕਰਦੀਆਂ ਨੇ, ਸੁਣਦੀਆਂ ਨੇ YouTube Rang Punjab De ਚੈਨਲ ਨੂੰ ਸੋ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਪ੍ਰੋਗਰਾਮ ਤੁਹਾਡੇ ਹੁੰਦੇ ਨੇ ਜੀ।
ਜੀ। ਜੀ ਜੀ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੋ ਗਿਆਨੀ ਜੀ, ਕਈ ਦਿਨਾਂ ਤੋਂ ਸਾਡੇ ਦਿਮਾਗ ਦੇ ਵਿੱਚ ਇਹ ਗੱਲ ਚੱਲ ਰਹੀ ਸੀ ਕਿ ਜਿਵੇਂ ਹੁਣ ਹੋਲੇ ਮਹੱਲੇ ਦਾ ਤਿਉਹਾਰ ਆ ਰਿਹਾ, ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਵੱਡੇ ਪੱਧਰ ਤੇ ਮਨਾਇਆ ਜਾਂਦਾ, ਸੰਗਤਾਂ ਪਹੁੰਚਦੀਆਂ ਨੇ, ਗੁਰੂ ਕੇ ਲਾਡਲੀਆਂ ਪਹੁੰਚਾਂ ਪਹੁੰਚਦੀਆਂ ਨੇ, ਤੇ ਇਹ ਇਹਦੀ ਪਿਰਤ ਕਿਸ ਤਰ੍ਹਾਂ ਪਈ ਸੀ ਤੇ ਇਹ ਕਿਉਂ ਮਨਾਇਆ ਜਾਂਦਾ ਇਹ holamuhala ਜੀ?
ਦੇਖੋ ਜੀ, ਹਰ ਇੱਕ ਤਿਉਹਾਰ ਦਾ ਆਪਣਾ ਕੋਈ ਪਿਛੋਕੜ ਹੁੰਦਾ ਹੈ, ਕੋਈ ਮਹੱਤਵ ਹੁੰਦਾ ਹੈ, ਕੋਈ ਮਕਸਦ ਹੁੰਦਾ ਹੈ, ਕੋਈ ਕਾਰਨ ਹੁੰਦਾ ਹੈ।
ਹਾਂਜੀ ਹਾਂਜੀ, ਹਾਂਜੀ।
ਇਹਦੇ ਕਰਕੇ ਤਿਉਹਾਰ ਨੇ ਜਿਹੜੇ ਉਹ ਮਨਾਏ ਜਾਂਦੇ ਨੇ।
ਵੈਸੇ ਮਨਾਉਣਾ ਤਾਂ ਇੱਕ ਤਰ੍ਹਾਂ ਦੇ ਨਾਲ ਮੇਲਾ ਹੋ ਜਾਂਦਾ ਹੈ, ਤਿਉਹਾਰ ਬਣਦੇ ਕਿਵੇਂ ਨੇ, ਗੱਲ ਤਾਂ ਇੱਥੇ ਆ ਜਾਂਦੀ ਹੈ ਵੀ ਇਹਨਾਂ ਦਾ ਅਸਲੀ ਜਿਹੜਾ ਮੰਤਵ ਹੈ ਉਹ ਕੀ ਹੁੰਦਾ, ਮਕਸਦ ਕੀ ਹੁੰਦਾ ਹਾਂਜੀ, ਬਣਾਉਣ ਦਾ ਮਕਸਦ ਕੀ ਹੁੰਦਾ।
ਹਾਂਜੀ। ਹਾਂਜੀ। ਮਕਸਦ ਕੀ ਹੁੰਦਾ ਜੀ ਮਨਾਉਣ ਦਾ ਜੀ? ਹਾਂਜੀ।
ਸੋ ਇਹ ਤਿਉਹਾਰ ਬਣਾਉਣਾ ਔਖਾ ਹੈ, ਮਨਾਉਣਾ ਤਾਂ ਸੌਖਾ ਹੀ ਹੈ, ਬਾਅਦ ਦੇ ਵਿੱਚ ਆਪਦਾ ਮੇਲਾ ਬਣ ਜਾਂਦਾ ਸੋ ਇਹ ਜਿਹੜਾ ਹੋਲਾ ਮਹੱਲਾ ਹੈ, ਇਹ ਹੋਲੀ ਤੋਂ ਇੱਕ ਦਿਨ ਮਤਲਬ ਅਗਲੇ ਦਿਨ ਹੀ ਸ਼ੁਰੂ ਹੋ ਜਾਂਦਾ ਉਹ ਜਿਹੜੀ ਹੋਲੀ ਹੈ ਉਹ ਤਾਂ ਮਤਲਬ ਬਹੁਤ ਸਮੇਂ ਪਹਿਲਾਂ ਦੀ ਗੱਲ ਚੱਲਦੀ ਸੀ, ਲੇਕਿਨ ਜਿਹੜਾ ਹੋਲਾ ਮਹੱਲਾ ਹੈ ਇਹਦਾ ਮਕਸਦ ਕੁਝ ਹੋਰ ਹੈ ਉਹ ਹੋਲੀ ਦੇ ਨਾਲ ਨਹੀਂ ਇਹ ਹੈ ਲੋਕੀ ਕਹਿੰਦੇ ਨੇ ਜੀ ਵੀ ਹੋਲੀ ਦੇ ਨਾਲ ਇਹ ਜੁਆਇੰਟ ਹੈ ਨਾ, ਹੋਲਾ ਮਹੱਲੇ ਦਾ ਮਕਸਦ ਹੋਰ ਹੈ, ਇਹਦੀ ਬਣਤਰ ਹੋਰ ਹੈ ਇਹਦੀ ਬਣਤਰ ਤੇ ਮਕਸਦ ਇਹ ਹੈ ਕਿ ਜਦੋਂ ਦਬਲੇ ਕੁਚਲਿਆਂ ਨੂੰ ਬਰਾਬਰ ਨਹੀਂ ਸੀ ਬਿਠਾਇਆ ਜਾਂਦਾ ਪਹਿਲਾਂ, ਤਾਂ ਉਹਨਾਂ ਨੂੰ ਬਰਾਬਰ ਲਿਆਉਣ ਦੀ ਖਾਤਰ ਇੱਕ ਗੁਰੂ ਨਾਨਕ ਦੇਵ ਜੀ ਦਾ ਸ਼ਬਦ ਆਉਂਦਾ ਹੈ, ਨੀਚਾ ਅੰਦਰ ਨੀਚ ਜਾਤ ਹੋਰ ਹੱਥ ਹੋ ਨੀਚ, ਨਾਨਕ ਤਿਨ ਕੈ ਸੰਗ ਸਾਥ ਵੱਡਿਆਂ ਸਿਉ ਕਿਆ ਰੀਸ, ਜਿੱਥੈ ਨੀਚ ਸੰਭਾਲੀਆਂ ਤੱਥੈ ਤੇਰੀ ਨਦਰ ਬਖਸ਼ੀਸ।
ਜੀ। ਹਾਂਜੀ, ਜੀ। ਹੂੰ। ਹਾਂਜੀ, ਜੀ। ਜੀ। ਹੂੰ। ਜੀ। ਹਾਂਜੀ। ਹਾਂਜੀ। ਹਾਂਜੀ, ਹਾਂਜੀ, ਹੂੰ। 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 ਹੂੰ।
ਵੀ ਉਹਨਾਂ ਨੇ ਇਹ ਦੱਸਿਆ ਵੀ ਪਹਿਲਾਂ ਜਿਹੜੇ ਲੋਕੀ ਜਾਤ ਪਾਤ ਦੇ ਤੌਰ ਤੇ ਉੱਤਮ ਨੀਚ ਗਿਣਦੇ ਸੀ, ਉਹ ਪ੍ਰੇਮ ਭਾਵਨਾ ਤੋਂ ਬਿਨਾਂ ਸਾਰਾ ਸੰਸਾਰ ਜਿਉਂਦਾ ਸੀ, ਇੱਕ ਦੂਸਰੇ ਨੂੰ ਨਫ਼ਰਤ ਕਰਦੇ ਸਨ।
ਹਾਂਜੀ, ਜੀ। ਹਾਂਜੀ।
ਲੇਕਿਨ ਇਹ ਇਨਸਾਨੀਅਤ ਦੇ ਤੌਰ ਤੇ ਠੀਕ ਨਹੀਂ ਸੀ।
ਜੀ ਬਿਲਕੁਲ।
ਇਹ ਗੁਰੂ ਨਾਨਕ ਦੇਵ ਜੀ ਨੇ ਜਦੋਂ ਸ਼ਬਦ ਉਚਾਰਿਆ ਤਾਂ ਇਸ ਨੂੰ ਫਿਰ ਪ੍ਰਗਟ ਕਰਨ ਖਾਤਰ ਕਾਫੀ ਸਮਾਂ ਲੱਗਿਆ ਇਹ ਪ੍ਰਗਟ ਹੁੰਦੇ ਹੁੰਦੇ ਦਸਵੀਂ ਪਾਤਸ਼ਾਹੀ ਜਦੋਂ ਗੁਰਗੱਦੀ ਸੰਭਾਲਦੇ ਨੇ, ਉਦੋਂ ਉਹਨਾਂ ਨੇ ਫਿਰ ਇਹ ਦੇਖਿਆ ਵੀ ਇਸ ਚੀਜ਼ ਨੂੰ ਆਪਾਂ ਕਿਸ ਤਰ੍ਹਾਂ ਕਰੀਏ ਕਿਉਂਕਿ ਜਿਹੜੇ ਆਲੇ ਦੁਆਲੇ ਦੇ ਰਾਜੇ ਮਹਾਰਾਜੇ ਸੀ ਉਹ ਸਾਰੇ ਉੱਚ ਜਾਤੀਆਂ ਦੇ ਬੈਠੇ ਸੀ, ਉਹ ਗਰੀਬਾਂ ਨਾਲ ਦਬਲਿਆਂ ਕੁਚਲਿਆਂ ਨਾਲ ਬਰਾਬਰੀ ਦਾ ਕੋਈ ਵੀ ਸੰਬੰਧ ਨਹੀਂ ਸੀ ਰੱਖਦੇ, ਧੱਕਾ ਕਰਦੇ ਸੀ, ਪੂਰਾ ਧੱਕਾ ਕਰਦੇ ਸੀ।
ਹੂੰ। ਜੀ। ਹੂੰ। ਜੀ। ਹੂੰ। ਧੱਕਾ ਕਰਦੇ ਸੀ, ਹੂੰ।
ਫਿਰ ਉਹਨਾਂ ਨੇ ਗੁਰੂ ਗੋਬਿੰਦ ਸਿੰਘ ਜੀ ਨੇ ਕੀ ਕੀਤਾ, ਟ੍ਰੇਨਿੰਗ ਦੇਣੀ ਸ਼ੁਰੂ ਕੀਤੀ।
ਜੀ।
ਹੋਲਾ ਕਹਿੰਦੇ ਨੇ ਵੀ ਟ੍ਰੇਨਿੰਗ ਮਿਲਟਰੀ ਦੀ ਜਿਹੜੀ ਸੈਨਿਕ ਅਭਿਆਸ ਹੈ ਉਸ ਨੂੰ ਹੋਲਾ ਕਿਹਾ ਜਾਂਦਾ ਹੈ।
ਹੂੰ। ਹੂੰ।
ਮਿਲਟਰੀ ਦਾ ਮਤਲਬ ਸੈਨਾ ਦਾ ਅਭਿਆਸ ਜਿਹੜਾ ਮਹੱਲਾ ਹੈ ਉਹਦਾ ਮਤਲਬ ਹੈ ਸੰਗਠਨ ਪ੍ਰਦਰਸ਼ਨ ਕਰਨਾ।
ਜੀ। ਹੂੰ। ਜੀ।
ਤੇ ਉਹ ਕੀ ਹੋ ਗਿਆ ਫਿਰ, ਇਹ ਸੈਨਾ ਦਾ ਅਭਿਆਸ ਹੋ ਗਿਆ।
ਹੂੰ।
ਅਭਿਆਸ ਹੋਇਆ ਹੋਇਆ ਕਿ ਇਹਦੇ ਵਿੱਚ ਸਾਰੇ ਸ਼ਾਸਤਰਾਂ ਦਾ ਉਹਨਾਂ ਨੇ ਟ੍ਰੇਨਿੰਗ ਦਿੱਤੀ, ਸਾਰੇ ਘੋੜ ਸਵਾਰੀਆਂ ਦਾ, ਪੈਦਲ ਸਾਰੀਆਂ, ਮਤਲਬ ਇੱਕ ਕਿਸਮ ਦੀ ਪੂਰੀ ਸੈਨਾ ਤਿਆਰ ਕੀਤੀ ਉਹਦਾ ਮਕਸਦ ਸੀ ਜਿਹੜਾ ਉਹ ਗੁਰੂ ਨਾਨਕ ਦੇਵ ਜੀ ਦੇ ਉਸ ਸ਼ਬਦ ਨੂੰ ਪ੍ਰਗਟ ਕਰਨਾ ਸੀ ਵੀ ਜਿੱਥੈ ਨੀਚ ਸੰਭਾਲੀਅਨ ਤਿੱਥੈ ਤੇਰੀ ਨਦਰ ਬਖਸ਼ੀਸ।
ਹੂੰ। ਜੀ। ਜੀ। ਹੂੰ। ਹੂੰ।
ਵੀ ਜਿੱਥੇ ਨੀਚਾਂ ਨੂੰ ਸੰਭਾਲਿਆ ਜਾਊਗਾ ਉੱਥੇ ਹੀ ਨਦਰ ਬਖਸ਼ਿਸ਼ ਹੁੰਦੀ ਹੈ।
ਜੀ, ਹਾਂ।
ਕੋਈ ਵੀ ਚੀਜ਼ ਹੈ, ਨਹੀਂ ਇਹ ਕਿਸੇ ਤਰ੍ਹਾਂ ਦੀ ਵੀ ਬਖਸ਼ਿਸ਼ ਨਹੀਂ ਹੁੰਦੀ।
ਜੀ ਜੀ।
ਤੋ ਉਹਨਾਂ ਨੇ ਫਿਰ ਰਾਜਿਆਂ ਨੇ ਦੇਖਿਆ ਵੀ ਇਹ ਤਾਂ ਸਾਡੇ ਬਰਾਬਰ ਲਿਆ ਕੇ ਇਹਨਾਂ ਨੇ ਬਿਠਾ ਤੇ।
ਹੂੰ।
ਉਹ ਜਿਹੜੇ ਬਾਈ ਧਾਰ ਦੇ ਰਾਜੇ ਸੀ, ਉਹ ਸਾਰੇ ਦੇ ਸਾਰੇ ਗੁਰੂ ਗੋਬਿੰਦ ਸਿੰਘ ਜੀ ਦੇ ਖਿਲਾਫ ਹੋ ਗਏ।
ਹੂੰ।
ਉਹਨਾਂ ਨੂੰ ਵੀ ਪਤਾ ਸੀ ਵੀ ਬਿਨਾਂ ਕਿਸੇ ਜੰਗ ਯੁੱਧ ਤੋਂ ਜਾਂ ਕਿਸੇ ਹੋਰ ਤਰੀਕੇ ਤੋਂ ਬਿਨਾਂ ਇਹ ਠੀਕ ਨਹੀਂ ਹੁੰਦਾ, ਠੀਕ ਨਹੀਂ ਕੀਤੇ ਜਾ ਸਕਦੇ।
ਹੂੰ। ਜੀ, ਹੂੰ।
ਉਹਨਾਂ ਨੇ ਫਿਰ ਲੜਾਈਆਂ ਕਰਨੀਆਂ ਸ਼ੁਰੂ ਕੀਤੀਆਂ।
ਹੂੰ।
ਛੋਟੀਆਂ ਛੋਟੀਆਂ ਲੜਾਈਆਂ ਸ਼ੁਰੂ ਹੋ ਗਈਆਂ, ਲੇਕਿਨ ਉਹ ਫਿਰ ਰਾਜੇ ਸੀ ਜਿਹੜੇ ਉਹਦੇ ਵਿੱਚ ਹਾਰ ਜਾਂਦੇ ਸੀ, ਕਿਉਂਕਿ ਇਹਨਾਂ ਦਾ ਜਿਹੜਾ ਸਾਰਾ ਕਾਰੋਬਾਰ ਸੀ, ਗੁਰੂ ਗੋਬਿੰਦ ਸਿੰਘ ਜੀ ਦਾ ਕਾਰੋਬਾਰ ਸੀ ਜਿਹੜਾ ਸਾਰਾ ਸੇਵਾ ਦੇ ਤੌਰ ਤੇ ਸੀ ਲੋਕੀ ਕਰਦੇ।
ਹੂੰ। ਹੂੰ।
ਜਿੰਨੀ ਫੌਜ ਸੀ ਸਾਰੀ ਸੇਵਾ ਦੇ ਤੌਰ ਤੇ, ਆਤਮ ਮਤਲਬ ਜਿਸਮ ਨੂੰ ਆਪਣੇ ਨੂੰ ਅਰਪਣ ਕੀਤਾ ਹੋਇਆ ਸੀ।
ਹੂੰ।
ਜਿਹੜੇ ਹੁਣ ਉਹਨਾਂ ਰਾਜਿਆਂ ਦੇ ਸਿਪਾਹੀ ਹੁੰਦੇ ਥੇ, ਉਹ ਸਾਰੇ ਦੇ ਸਾਰੇ ਤਨਖਾਹੀਏ ਹੁੰਦੇ ਸੀ।
ਤਨਖਾਹੀਏ ਹੁੰਦੇ ਸੀਗੇ।
ਉਹ ਤਨਖਾਹੀਏ ਹੋਣ ਕਰਕੇ ਉਹ ਪਿੱਛੇ ਹਟ ਜਾਂਦੇ ਸੀ।
ਜੀ ਬਿਲਕੁਲ।
ਉਹ ਆਪਦੀ ਫੌਜ ਨੂੰ ਜਿਹੜੀ ਸੀਗੀ ਉਹਦੇ ਵਿੱਚ ਵੀ ਉਹ ਮਤਲਬ ਦਲਿੱਤਾਂ ਨੂੰ ਨਹੀਂ, ਸ਼ੂਦਰਾਂ ਨੂੰ ਰੱਖਦੇ ਹੀ ਨਹੀਂ ਸੀ।
ਹੂੰ।
ਹਾਂਜੀ, ਇਹ ਨਾ ਇਹਦੇ ਵਿੱਚ ਬਹਾਦਰੀ ਪੈਦਾ ਕਰਨ ਦੀ ਖਾਤਰ ਜਿਹੜੇ ਦਬੇ ਕੁਚਲੇ ਸੀਗੇ ਸ਼ੂਦਰ, ਉਹਨਾਂ ਦੇ ਵਿੱਚ ਬਹਾਦਰੀ ਪੈਦਾ ਕੀਤੀ ਵੀ ਤੁਸੀਂ ਨੇ ਆਤਮ ਰੱਖਿਆ ਕਿਵੇਂ ਕਰਨੀ ਹੈ।
ਹੂੰ। ਹੂੰ। ਹੂੰ।
ਉਹ ਫਿਰ ਕਰਦੇ ਕਰਦੇ ਜੀ ਇਸ ਪਿਰਤ ਨੂੰ ਮਨਾਉਣ ਲੱਗ ਗਏ।
ਹੂੰ।
ਜਿਵੇਂ ਹੁਣ ਆਪਣੇ ਆਪਾਂ ਵੀ ਦੇਖਦੇ ਹਾਂ ਵੀ ਹਰ ਇੱਕ ਆਜ਼ਾਦ ਦੇਸ਼ ਹੈ ਜਿਹੜਾ, ਉਹ ਆਪਦਾ ਸੈਨਿਕ ਅਭਿਆਸ ਕਰਦਾ ਹੈ।
ਹੂੰ। ਕਰਦਾ ਜੀ।
ਸੈਨਿਕ ਅਭਿਆਸ ਕਰਨ ਤੋਂ ਬਾਅਦ ਫਿਰ ਇੱਕ ਦਿਨ ਉਹ ਉਸ ਦਾ ਪ੍ਰਦਰਸ਼ਨ ਕਰਦਾ ਹੈ ਵੀ ਸਾਡੇ ਕੋਲੇ ਕਿੰਨੀ ਕੁ ਸ਼ਕਤੀ ਹੈ।
ਹੂੰ। ਹੂੰ।
ਉਹ ਫਿਰ ਇਸੇ ਤਰ੍ਹਾਂ ਹੀ ਸੈਨਿਕ ਅਭਿਆਸ ਨੂੰ ਦਰਸਾਉਣ ਦੀ ਖਾਤਰ, ਤਾਂ ਕਿ ਦੂਸਰੀ ਧਿਰ ਨੂੰ ਇਹ ਪਤਾ ਚੱਲ ਜੇ ਵੀ ਇਹ ਵੀ ਸ਼ਕਤੀਸ਼ਾਲੀ ਨੇ, ਉਹ ਫਿਰ ਇਹ ਤਿਉਹਾਰ ਨੂੰ ਮਨਾਉਣਾ ਸ਼ੁਰੂ ਕੀਤਾ ਜਿਹਦਾ ਨਾਂ ਸੀ holamuhala.
ਹੂੰ। ਜੀ।
ਇਹ ਮਤਲਬ ਇੱਕ ਸੈਨਿਕ ਅਭਿਆਸ ਨੂੰ ਪ੍ਰਦਰਸ਼ਿਤ ਕਰਦਾ ਸੀ, ਇਹਦੇ ਕਰਕੇ ਇਹ holamuhala ਬਣਿਆ ਤੇ ਗੁਰੂਆਂ ਨੇ ਫਿਰ ਇਹ ਜੰਗਾਂ ਜਿੱਤੀਆਂ।
ਹੂੰ। ਹੂੰ।
ਉਸ ਇਹ ਜਿਹੜਾ ਮੈਂ ਤਾਂ ਇਸ ਨੂੰ ਇਸ ਚੀਜ਼ ਦੇ ਨਾਲ ਜੋੜਦਾ, ਲੋਕੀ ਤਾਂ ਜੋੜਦੇ ਨੇ ਹੋਲੀ ਦੇ ਨਾਲ, ਲੇਕਿਨ ਮੈਂ ਜੋੜਦਾ ਇਸ ਨੂੰ ਵਿਸਾਖੀ ਦੇ ਨਾਲ।
ਹੂੰ। ਜੀ।
ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਵਿਸਾਖੀ ਨੂੰ ਪੰਜ ਪਿਆਰਿਆਂ ਦੀ ਚੋਣ ਕਰਨੀ ਸੀ, ਤਾਂ ਉਦੋਂ ਕੀ ਸੀਗਾ ਵੀ ਦੇਖਣਾ ਸੀ ਵੀ ਇਹ ਸਿਰਫ ਲੋਕੀ ਲੰਗਰ ਛਕਣ ਹੀ ਆਉਂਦੇ ਨੇ ਕਿ ਇਹਨਾਂ ਦੇ ਵਿੱਚ ਭਾਵਨਾ ਵੀ ਜਗੀ ਹੈ ਪੂਰੀ।
ਹਾਂਜੀ, ਹੂੰ।
ਤਾਂ ਉਹਨਾਂ ਨੇ ਫਿਰ ਵਿਸਾਖੀ ਦੇ ਦਿਨ ਜਦੋਂ ਕਿਰਪਾਨ ਕੱਢ ਕੇ ਆਪਦੀ ਲਲਕਾਰਾ ਮਾਰਿਆ ਵੀ ਮੈਨੂੰ ਇੱਕ ਸਿਰ ਚਾਹੀਦਾ, ਹੁਣ ਸੂਰਮਗਤੀ ਤਾਂ ਪੈਦਾ ਹੋਈ ਹੋਈ ਸੀ ਲੋਕਾਂ ਦੇ ਵਿੱਚ, ਉਹ ਜਿਹੜੇ ਪੰਜ ਸੀਗੇ ਉਹਨਾਂ ਨੇ ਸਿਰ ਦੇ ਤੇ, ਉਹ ਸਿਰ ਦਿੱਤੇ ਹੋਏ ਉੱਥੋਂ ਫਿਰ ਇਹ ਸਿਰਲੱਥ ਕੌਮ ਸੀ ਜਿਹੜੀ, ਉਹ ਸਿਰਲੱਥ ਮਤਲਬ ਸੈਨਿਕ ਬਣ ਗਏ ਇੱਕ ਤਰ੍ਹਾਂ ਦੇ, ਇੱਕ ਫੌਜ ਬਣ ਗਈ ਪੂਰੀ ਦੀ ਪੂਰੀ, ਸੰਗ ਸੰਗਠਿਤ ਫੌਜ ਬਣ ਗਈ।
ਹੂੰ ਹੂੰ ਫੌਜ ਬਣ ਗਈ ਇੱਕ, ਹੂੰ ਮਜ਼ਲੂਮਾਂ ਦੇ ਵਿਰੁੱਧ ਲੜਨ ਵਾਲੀ। ਹੂੰ
ਇਹ ਜਿਹੜਾ ਮਹੱਲਾ ਇਸ ਨੂੰ ਸੰਗਠਿਤ ਪਰੇਡ ਵੀ ਕਹਿੰਦੇ ਨੇ, ਕਿਸੇ ਚੀਜ਼ ਦੀ ਇੱਕ ਹੋ ਕੇ ਪਰੇਡ ਕਰਨੀ।
ਹੂੰ ਹੂੰ
ਸੋ ਇਹ ਹੋਲਾ ਮਹੱਲਾ ਜਿਹੜਾ, ਇਹ ਸੰਗਠਿਤ ਇੱਕ ਕਿਸਮ ਦੀ ਪਰੇਡ ਹੈ।
ਹੂੰ
ਇਹ ਤਿੰਨ ਦਿਨ ਚੱਲਦਾ।
ਹੂੰ
ਇਹਦੇ ਵਿੱਚ ਹੁਣ ਦੇਖਦੇ ਹਾਂ ਆਪਾਂ ਪੁਰਾਣੇ ਕਰਤੱਵ ਕਿਸ ਤਰ੍ਹਾਂ, ਮਤਲਬ ਨਿਹੰਗ ਸਿੰਘ ਨੇ ਜਿਹੜੀ ਫੌਜ ਹੈ ਅਸਲ ਗੁਰੂਆਂ ਦੀ, ਆਪਾਂ ਤਾਂ ਫੌਜ 'ਚ ਨਹੀਂ ਆਉਂਦੇ, ਆਪਾਂ ਤਾਂ ਸਿਰਫ ਮਤਲਬ ਫੋਕੂ ਸਿੱਖ ਹੈ।
ਹਾਂਜੀ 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 ਹਾਂਜੀ
ਉਹ ਜਿਹੜੇ ਹੈਗੇ ਨੇ ਉਹ ਫੌਜ ਹੈ ਉਹਨਾਂ ਦੀ, ਉਹ ਫੌਜ ਦੇ ਕਰਤੱਵ ਦੇਖਣ ਵਾਲੇ ਹੁੰਦੇ ਨੇ ਜੀ।
ਹੂੰ ਹੂੰ
ਕਿਸ ਤਰ੍ਹਾਂ ਉਹ ਉੱਥੇ ਅਨੰਦਪੁਰ ਸਾਹਿਬ ਘੋੜਸਵਾਰੀ ਕਰਦੇ ਨੇ, ਕਿਸ ਤਰ੍ਹਾਂ ਪਲੱਥੇ ਖੇਡਦੇ ਨੇ, ਕਿਵੇਂ ਕਿਵੇਂ ਉਹਨਾਂ ਦੇ ਕਰਤੱਵ ਹੁੰਦੇ ਨੇ, ਉਹ ਦੇਖਣ ਵਾਲੇ ਹੁੰਦੇ ਨੇ।
ਹੂੰ
ਦੂਰੋਂ ਦੂਰੋਂ ਗੱਤਕਾ ਖੇਡਿਆ ਜਾਂਦਾ, ਦੂਰੋਂ ਦੂਰੋਂ ਬਹੁਤ ਮਤਲਬ ਵਿਦੇਸ਼ਾਂ 'ਚੋਂ ਵੀ ਲੋਕੀ ਇਹ ਦੇਖਣ ਆਉਂਦੇ ਨੇ ਵੀ ਇਹ ਕਿਸ ਤਰ੍ਹਾਂ ਕਰਦੇ ਨੇ।
ਗੱਤਕਾ ਖੇਡਿਆ ਜਾਂਦਾ, ਕਾਫੀ ਚੀਜ਼ਾਂ ਜਿਹੜੀਆਂ। ਹੂੰ ਹੂੰ
ਸੋ ਇਹ ਜਿਹੜਾ ਉੱਥੇ ਕੀ ਹੁੰਦਾ ਹੈ, ਦੋ ਪਾਰਟੀਆਂ ਬਣਾਈਆਂ ਜਾਂਦੀਆਂ ਨੇ, ਇੱਕ ਕਮਜ਼ੋਰ ਧਿਰ ਬਣਾਈ ਜਾਂਦੀ ਹੈ, ਇੱਕ ਸ਼ਕਤੀਸ਼ਾਲੀ ਧਿਰ ਬਣਾਈ ਜਾਂਦੀ ਹੈ ਉਹਨਾਂ ਹੀ ਸਿੰਘਾਂ 'ਚੋਂ।
ਹੂੰ ਹੂੰ ਜੀ।
ਫਿਰ ਉਹ ਆਪਸ ਦੇ ਵਿੱਚ ਟਕਰਾਉਂਦੇ ਨੇ, ਉਹ ਜਿਹੜੇ ਫਿਰ ਸ਼ਕਤੀਸ਼ਾਲੀ ਹੁੰਦੇ ਨੇ ਉਹ ਜਿੱਤ ਜਾਂਦੇ ਨੇ।
ਹੂੰ
ਉਹ ਜਿੱਤੇ ਹੋਏ ਜਿਵੇਂ ਬਾਅਦ ਦੇ ਵਿੱਚ ਪਾਰਟੀ ਕਰਦੇ ਨੇ ਨਾ ਜੀ, ਆਮ ਲੋਕ ਵੀ ਸਾਰੇ ਆਪਾਂ ਵੀ ਕਰਦੇ ਹਾਂ, ਉਹ ਜਿੱਤੀ ਹੋਈ ਫੌਜ ਵੱਲੋਂ ਲੰਗਰ ਦਾ ਵੀ ਪ੍ਰਬੰਧ ਕੀਤਾ ਜਾਂਦਾ ਹੈ।
ਹੂੰ ਹੂੰ
ਉਹ ਆਖਰੀ ਦਿਨ ਫਿਰ ਪੂਰੇ ਦਾ ਪੂਰਾ ਸਾਰਿਆਂ ਨੂੰ ਪ੍ਰੇਮ ਭਾਵ ਦਾ ਭਾਵਨਾ ਦੇ ਨਾਲ ਸਾਰਿਆਂ ਨੂੰ ਇੱਕ ਕਰਕੇ, ਕੋਈ ਉੱਥੇ ਸ਼ੂਦਰ ਨਹੀਂ, ਕੋਈ ਦਲਿਤ ਨਹੀਂ, ਕੋਈ ਰਵਿਦਾਸੀਆ ਨਹੀਂ, ਕੋਈ ਚਮਾਰ ਨਹੀਂ, ਕੋਈ ਕੁਛ ਨਹੀਂ ਹੈ ਉੱਥੇ।
ਹੂੰ ਹੂੰ
ਉਹ ਫਿਰ ਸਾਰੇ ਬੈਠ ਕੇ ਉਹ ਲੰਗਰ ਛਕਦੇ ਨੇ, ਪ੍ਰੇਮ ਭਾਵਨਾ ਦੇ ਨਾਲ ਛਕਦੇ ਨੇ।
ਹੂੰ
ਸੋ ਇਸ ਦੀ ਰਵਾਇਤ ਹੈ ਜਿਹੜੀ ਉਹ ਪਹਿਲਾਂ ਦੀ ਪਿਰਤ ਚੱਲੀ ਹੋਈ ਵਿਸਾਖੀ ਤੇ ਆ ਕੇ ਉਹ ਸਿਰਲੱਥ ਯੋਧਿਆਂ ਦੀ ਫੌਜ ਹੈ ਜਿਹੜੀ ਉਹ ਤਿਆਰ ਕੀਤੀ ਗਈ।
ਹੂੰ
ਤੇ ਬਾਅਦ ਦੇ ਵਿੱਚ ਦੇਖ ਲਓ ਹੁਣ ਆਪਾਂ ਵੀ ਕਿਸ ਤਰ੍ਹਾਂ ਜੰਗ ਜਿੱਤੇ ਹੈਂ ਜੀ, ਕਿਸ ਤਰ੍ਹਾਂ ਦੇਸ਼ ਦੇ ਵਿੱਚ ਰਾਜ ਪਲਟਾ ਲਿਆਂਦਾ, ਕਿਵੇਂ ਇਹਨਾਂ ਨੂੰ ਪਾਤਸ਼ਾਹੀ ਬਖਸ਼ੀ।
ਹੂੰ ਹੂੰ
ਗੁਰੂਆਂ ਨੇ ਕਿਹਾ ਵੀ ਮੈਂ ਇਹਨਾਂ ਨੂੰ ਪਾਤਸ਼ਾਹੀ ਬਖਸ਼ਣੀ ਹੈ, ਜਿਹੜੇ ਇਹਨੂੰ ਤੁਸੀਂ ਨੇ ਦੱਬਿਆ ਹੋਇਆ ਨਾ, ਇਹਨਾਂ ਨੂੰ ਮੈਂ ਪਾਤਸ਼ਾਹੀ ਬਖਸ਼ਣੀ ਆ, ਤੁਹਾਡੇ ਬਰਾਬਰ ਬਿਠਾਉਣਾ।
ਹੂੰ ਹੂੰ ਹੂੰ
ਉਹ ਇਹ ਸਾਰੇ ਦਾ ਸਾਰਾ ਜਿਹੜਾ ਸਿਸਟਮ ਸੀ ਉਹ ਬਣਾਇਆ ਗਿਆ। ਹੁਣ ਉਸੇ ਦਿਨਾਂ ਨੂੰ ਯਾਦ ਕਰਦੇ ਹੋਏ ਹੋਲਾ ਮਹੱਲਾ ਮਨਾਇਆ ਜਾਂਦਾ। ਜਿਹੜੇ ਪਹਿਲਾਂ ਚਿੱਕੜਾਂ ਦੇ ਨਾਲ ਲੋਕੀ ਖੇਡਦੇ ਹੁੰਦੇ ਸੀ, ਗੋਹਾ ਸਿੱਟਦੇ ਸੀ ਇੱਕ ਦੂਸਰੇ ਤੇ, ਹੋਰ ਗਾਰਾ ਮਿੱਟੀਆਂ ਸਿੱਟਦੇ ਸੀ, ਉਹਨੂੰ ਫਿਰ ਗੁਲਾਲੀ ਦੇ ਰੂਪ ਦੇ ਵਿੱਚ ਪਰਿਵਰਤਨ ਕੀਤਾ, ਰੰਗਾਂ 'ਚ ਬਦਲਤਾ ਵੀ ਤੁਸੀਂ ਰੰਗ ਮਾਣੋ, ਖੁਸ਼ੀਆਂ ਮਾਣੋ।
ਹੂੰ ਰੰਗਾਂ ਦੇ ਵਿੱਚ ਬਦਲਤਾ।
ਇਹ ਜਿਹੜੀ ਗੁਲਾਲੀ ਹੈ, ਇਹ ਖੁਸ਼ੀਆਂ ਦਾ ਇੱਕ ਕਿਸਮ ਦਾ ਪ੍ਰਤੀਕ ਖੁਸ਼ੀਆਂ ਦਾ ਪ੍ਰਤੀਕ ਹੈ।
ਪ੍ਰਤੀਕ ਹੈ ਜੀ,
ਇਸ ਕਰਕੇ ਮਤਲਬ ਗੁਲਾਲੀ ਖੇਡੀ ਜਾਂਦੀ ਹੈ ਵੀ ਅਸੀਂ ਨੇ ਦੇਖੋ ਕਿੰਨੀਆਂ ਕਿੰਨੀਆਂ ਚੀਜ਼ਾਂ ਪੈਦਾ, ਜਿੱਤਾਂ ਪ੍ਰਾਪਤ ਕੀਤੀਆਂ।
ਹੂੰ
ਸੋ ਹੋਲੇ ਮਹੱਲੇ ਦਾ ਮਕਸਦ ਜੀ ਇਹ ਹੈ ਵੀ ਕਿਸੇ ਦੀ ਗੁਲਾਮੀ ਤੋਂ ਛੁਟਕਾਰਾ ਪਾਉਣਾ, ਸੰਗਠਿਤ ਫੌਜ ਤਿਆਰ ਕਰਕੇ, ਉਹ ਹੋਲਾ ਮਹੱਲਾ ਹੈ।
ਹੂੰ ਜਾਤ ਪਾਤ ਤੋਂ ਮੰਨ ਕੇ ਲੋਕਾਂ ਨੂੰ ਉਹ ਕਰਨਾ ਤੇ ਨਾਲ ਨਾਲ ਰੰਗਾਂ ਦੇ ਵਿੱਚ ਖੇਡਣਾ ਜੀ,
ਰੰਗਾਂ ਦੇ ਵਿੱਚ ਖੇਡਣਾ। ਜਾਤ ਪਾਤ ਤਾਂ ਮਿਟਾ ਹੀ ਦਿੱਤੀ ਸੀ ਜਦੋਂ ਆਪਣੇ ਵਿਸਾਖੀ ਤੇ ਪੰਜ ਪਿਆਰੇ ਜੋਸ਼ ਭਰਨਾ।
ਜੋਸ਼ ਭਰਨਾ ਨਾਲ ਨਾਲ।
ਉਸ ਤੋਂ ਬਾਅਦ ਫਿਰ ਕਿੱਡੀਆਂ ਕਿੱਡੀਆਂ ਵੰਡਾ ਵੱਡੀਆਂ ਜੰਗਾਂ ਹੋਈਆਂ ਦੇਖੋ, ਉਹਨਾਂ ਦੇ ਵਿੱਚ ਜਿੱਤਾਂ ਪ੍ਰਾਪਤ ਕੀਤੀਆਂ। ਜੋਸ਼ ਭਰਨ ਦੀ ਖਾਤਰ ਢਾਡੀ ਵਾਰਾਂ ਚੱਲਦੀਆਂ ਸੀਆਂ।
ਹੂੰ
ਵੈਸੇ ਇਹ ਜਿਹੜਾ ਪ੍ਰਥਾ ਸੀਗੀ ਇੱਕ ਕਿਸਮ ਦੀ ਫੌਜ ਤਿਆਰ ਕਰਨ ਦੀ, ਇਹ ਤਾਂ ਛੇਵੀਂ ਪਾਤਸ਼ਾਹੀ ਵੇਲੇ ਚਾਲੂ ਹੋ ਗਈ ਸੀ।
ਹੂੰ
ਉਹ ਕਹਿੰਦੇ ਤੇ ਵੀ ਸਾਨੂੰ ਜੇ ਕਿਸੇ ਨੇ ਕੋਈ ਚੀਜ਼ ਦੇਣੀ ਹੈ, ਭੇਟਾ ਕਰਨੀ ਹੈ, ਤਾਂ ਘੋੜੇ ਤੇ ਸ਼ਸਤਰ ਭੇਟਾ ਕਰੋ।
ਹੂੰ
ਇਹ ਤਾਂ ਉੱਥੋਂ ਹੀ ਚੱਲ ਪਈ ਸੀ।
ਹੂੰ
ਲੇਕਿਨ ਪੂਰੀ ਦੀ ਪੂਰੀ ਟ੍ਰੇਨਿੰਗ ਸੀ ਜਿਹੜੀ ਮਿਲਟਰੀ ਦੀ, ਉਹ ਗੁਰੂ ਗੋਬਿੰਦ ਸਿੰਘ ਜੀ ਨੇ ਆ ਕੇ ਉਹ ਸੰਪੂਰਨ ਕੀਤੀ।
ਹੂੰ ਦਸਵੇਂ ਪਾਤਸ਼ਾਹੀ ਦੇ ਕੋਲੇ ਆ ਕੇ ਉਹ ਸੰਪੂਰਨ ਹੋਈ।
ਦਸਵੇਂ ਪਾਤਸ਼ਾਹੀ ਜੀ ਕੋਲ ਆ ਕੇ ਫੇਰ ਇਹਨਾਂ ਨੇ ਉਹ ਸਾਰਾ ਕੁਝ ਸੰਪੂਰਨ ਕੀਤਾ ਸੀ।
ਜੀ ਜੀ
ਇਹ ਹੋਲਾ ਮਹੱਲਾ ਦਾ ਮਕਸਦ ਇਹ ਹੈ, ਸਾਡੇ ਵਾਸਤੇ ਇਹ ਇੱਕ ਕਿਸਮ ਦਾ ਇਤਿਹਾਸਕ ਵਿਰਸਾ ਹੈ।
ਜੀ ਹੂੰ ਜੀ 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 ਸੋ ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਸੀ ਕਿ ਇਹਨੂੰ ਕਿਹਾ ਸੀਗਾ ਵੀ ਤੁਸੀਂ ਵਿਸਾਖੀ ਨਾਲ ਜੋੜਿਆ, ਕਿ ਇਹਦਾ ਇਹ ਜਿਹੜੀ ਆਪਣੀ ਰਵਾਇਤੀ ਚੱਲ ਰਹੀ ਹੈ ਪੁਰਾਣੀ ਹੋਲੀ, ਇਹਦੇ ਨਾਲ ਇਹਦਾ ਕੋਈ ਮਤਲਬ ਨਹੀਂ ਹੈ?
ਹਾਂਜੀ, ਇਹ ਚੀਜ਼ ਹੈ। ਹਾਂਜੀ ਹਾਂਜੀ ਹਾਂਜੀ। ਇਸ ਦੇ ਨਾਲ ਕੋਈ ਵੀ ਇਸ ਦਾ ਇੱਕ ਪਰਸੈਂਟ ਵੀ ਸੰਬੰਧ ਨਹੀਂ ਹੈ। ਉਹ ਜਿਹੜੀ ਸੀਗੀ ਉਹ ਤਾਂ ਇਹ ਦੇਖੋ ਵੀ ਕਿਸ ਤਰ੍ਹਾਂ ਉਹ ਭਗਤੀਆਂ ਦੇ ਵਰਾਂ ਸਰਾਪਾਂ ਦੀ ਚੱਲਦੀ ਸੀ।
ਹੂੰ
ਉਹ ਕਹਿੰਦੇ ਤੇ ਹੋਲਕਾ ਨੂੰ ਇੱਕ ਚਾਦਰ ਮਿਲੀ ਹੋਈ ਸੀ, ਅੱਗ 'ਚ ਬੈਠ ਜਾਂਦੀ ਸੀ, ਮੱਚਦੀ ਨਹੀਂ ਸੀ। ਲੇਕਿਨ ਇਹ ਅਸਲੀ ਕਰਤੱਵ,
ਜੀ
ਹੋਲੀ ਨਾਲ ਤਾਂ ਇਹਦਾ ਸੰਬੰਧ ਹੀ ਕੋਈ ਨਹੀਂ।
ਜੀ ਜੀ
ਹਾਂਜੀ, ਇਹ ਹੈਗੀ ਆ ਸਾਰੀ ਮਿਲਟਰੀ ਦੀ ਟ੍ਰੇਨਿੰਗ, ਸੈਨਿਕ ਦੀ ਟ੍ਰੇ ਮਤਲਬ ਸੈਨਿਕ ਅਭਿਆਸ ਹੈ ਕਿੱਥੇ ਉਹ।
ਹੂੰ ਜੀ ਮਤਲਬ ਉਹਨਾਂ ਦਾ ਆਪਣਾ ਸਿਸਟਮ ਸੀ, ਪਰ ਗੁਰੂ ਸਾਹਿਬ ਨੇ ਇਹਨੂੰ ਇਹ ਰੂਪ ਦੇ ਦਿੱਤਾ ਜੀ।
ਹਾਂਜੀ, ਉਹਨੂੰ ਨਹੀਂ ਦਿੱਤਾ ਰੂਪ, ਇਹ ਤਾਂ ਨਵੀਂ ਚੀਜ਼ ਹੈ।
ਹਾਂ, ਨਹੀਂ ਉਹਦੀ ਗੱਲ ਨਹੀਂ ਕਰਦੇ ਵੀ ਉਹਨੂੰ ਰੂਪ ਨਹੀਂ, ਵੀ ਇਹਨਾਂ ਦਾ ਉਹਨਾਂ ਦਾ ਆਪਣਾ ਸੀ, ਪਰ ਗੁਰੂ ਸਾਹਿਬ ਨੇ ਇਹ ਆਪਣਾ ਇੱਕ ਵੱਖਰਾ ਚਲਾਇਆ।
ਹਾਂਜੀ, ਹਾਂ, ਇਹ ਵੱਖਰਾ ਚਲਾਇਆ ਜੀ, ਵੱਖਰਾ ਉਹਨਾਂ ਨੇ ਇੱਕ ਕਿਸਮ ਦੀ ਚੀਜ਼ ਪੈਦਾ ਕੀਤੀ ਹੈ ਪਾਤਸ਼ਾਹੀ ਬਖਸ਼ਣ ਵਾਸਤੇ।
ਹੂੰ ਜੀ
ਹਾਂਜੀ, ਉਹ ਵੀ ਜਿਹੜੇ ਸੀਗੇ ਉਹ ਸਾਰੇ ਇੱਕ ਕਿਸਮ ਦੇ ਰਾਖਸ਼ਸ ਰਾਖਸ਼ਸਾਂ ਦੀ ਕਹਾਣੀ ਸੀ ਇਹ ਸਾਰੀ। ਹਾਂਜੀ, ਉਹ ਤਾਂ ਇੱਕ ਕਿਸਮ ਦਾ ਇਹ ਲਾ ਲਓ ਵੀ ਤੁਸੀਂ ਜਿਵੇਂ ਆਪਾਂ ਵਿਕਲਾਂਗ ਕਹਿ ਦਈਏ, ਵਿਕਲਾਂਗ ਅਵਸਥਾ ਸੀਗੀ ਉਹਨਾਂ ਲੋਕਾਂ ਦੀ, ਇਹ ਪੂਰੀ ਚੁਸਤ ਦਰੁਸਤ ਅਵਸਥਾ ਹੈ। ਗੁਰੂਆਂ ਨੇ ਆਪ ਦੇ ਮਨੋਂ ਇਹ ਚੀਜ਼ ਦੀ ਘਾੜਤ ਘੜੀ ਸੀ, ਇਹਨੂੰ ਕਿਸੇ ਤਿਉਹਾਰ ਨੂੰ ਵਿੱਚ ਨਹੀਂ ਲਿਆ ਉਹਨਾਂ।
ਜੀ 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 ਉਹ ਵੱਖਰੀ ਚੀਜ਼, ਬਿਲਕੁਲ।
ਇਹ ਚੀਜ਼ ਹੈ ਜੀ ਇਸ ਦੀ, ਉਹਦੇ ਨਾਲ ਕੋਈ ਸੰਬੰਧ ਨਹੀਂ, ਇਹ ਵੱਖਰੀ ਚੀਜ਼ ਹੈ, ਉਹ ਵੱਖਰੀ ਚੀਜ਼ ਸੀ ਇਹ ਚੀਜ਼।
ਅ, ਸੋ ਉਸ ਸਮੇਂ ਤੋਂ ਚੱਲੀ ਆਈ ਅ, ਆਪਾਂ ਇਸ ਤਿਉਹਾਰ ਦੇ ਅ, ਹਰ ਸਾਲ ਜਿਹੜੇ ਨੌਜਵਾਨ ਨੇ ਵੱਡੀ ਗਿਣਤੀ ਦੇ ਵਿੱਚ ਜਾਂਦੇ ਨੇ, ਬਹੁਤ ਜੋਸ਼ ਹੁੰਦਾ ਹੈ, ਤੇ ਕੀ ਕਹਿਣਾ ਚਾਹੋਗੇ ਜ- ਨੌਜਵਾਨਾਂ ਨੂੰ ਜੀ?
ਧਰਮ ਸਿੰਘ ਜੀ, ਜਿਹੜਾ ਜੋਸ਼ ਹੈ ਨਾ ਜੀ ਉਹਨਾਂ ਦਾ, ਉਹ ਇੱਕ ਕਿਸਮ ਦਾ ਫੋਕਾ ਹੀ ਆ।
ਹੂੰ।
ਹੈਂ ਜੀ, ਹੁਣ ਮਨਾਉਣੀ ਜਾਂ ਮੇਲਾ ਮਨਾਉਣ ਜਾਂਦੇ ਨੇ, ਕੁਛ ਬਣਨ ਨਹੀਂ ਜਾਂਦੇ।
ਹੂੰ। ਹੂੰ।
ਜੇਕਰ ਉਹ ਕੁਛ ਬਣਨ ਜਾਣ ਉੱਥੇ, ਇਸ ਵਿਰਸੇ ਨੂੰ ਸੰਭਾਲਣ, ਟ੍ਰੇਨਿੰਗ ਲੈਣ ਉਸੇ ਤਰ੍ਹਾਂ ਦੀ, ਮਤਲਬ ਇਹ ਵਿੱਚੋਂ ਆਪਦੇ ਮਨਾਂ ਚੋਂ ਜਾਤ ਪਾਤ ਦੇ ਜਿਹੜੇ ਉਹਨਾਂ ਦੇ ਭਰੇ ਹੋਏ ਨੇ, ਉਹਨਾਂ ਨੂੰ ਕੱਢਣ।
ਹੂੰ। ਜਿਹੜੀ ਚੀਜ਼ ਉਹਨਾਂ ਨੇ ਖਤਮ ਕਰਨੀ ਚਾਹੀਦੀ ਉਹਨੂੰ ਖਤਮ ਕਰਨਾ।
ਜਿਹੜੀ ਉਹ ਖਤਮ ਕਰਨੀ ਸੀ, ਕੀਤੀ ਆ ਉਹਨਾਂ ਨੇ, ਲੇਕਿਨ ਉਹਨਾਂ ਨੂੰ ਅੱਜ ਕੱਲ੍ਹ ਦੀਆਂ ਪੀੜ੍ਹੀਆਂ ਕੀ, ਉਦੋਂ ਬਾਅਦ ਦੇ ਵਿੱਚ ਹੀ ਲੋਕੀ ਸਾਰੇ ਉੱਥੇ ਹੀ ਮੁੜ ਕੇ ਫੇਰ ਜਾ ਰਹੇ। ਸੋ ਇਹਨਾਂ ਚੀਜ਼ਾਂ ਨੂੰ ਖਤਮ ਕਰਨਾ, ਜਾਤ ਪਾਤ ਨੂੰ ਖਤਮ ਕਰਨਾ ਔਰ ਖੁਸ਼ੀ ਦੇ ਖੇੜਿਆਂ ਦੇ ਵਿੱਚ ਰਹਿਣਾ, ਨਸ਼ਾ ਨਾ ਕਰਨਾ, ਇਹ ਸਾਰੀਆਂ ਚੀਜ਼ਾਂ ਨੇ ਜਿਹੜੇ ਆਪਦੇ ਜਿਸਮ ਨੂੰ ਕਿਸ ਤਰ੍ਹਾਂ ਆਪਾਂ ਫੁਰਤੀਲੇ ਬਣਾ ਸਕਦੇ ਹਾਂ, ਕਿਵੇਂ ਮਤਲਬ ਚੁਸਤ ਦਰੁਸਤ ਰਹਿ ਸਕਦੇ ਹਾਂ, ਇਹ ਚੀਜ਼ਾਂ ਅਪਣਾਉਣੀਆਂ ਚਾਹੀਦੀਆਂ ਨੇ।
ਹੂੰ। ਹੂੰ।
ਉੱਥੇ ਇਹ ਨਹੀਂ ਹੈਗਾ ਵੀ ਦੋ ਦਿਨ ਗਏ, ਮੇਲਾ ਦੇਖ ਆਏ, ਉਦਣ ਦਾ ਜੋਸ਼ ਹੁੰਦਾ, ਆਉਂਦੇ ਹੀ ਆ ਕੇ ਫਿਰ ਥੱਕ ਟੁੱਟ ਕੇ ਸਾਰਾ ਕੁਝ ਤਿਆਗ ਦਿੰਦੇ ਨੇ, ਸਿੱਟ ਦਿੰਦੇ ਨੇ। ਜਿਵੇਂ ਆਪਾਂ ਕੱਪੜੇ ਲਾਹ ਦਿੰਦੇ ਹਾਂ ਨਾ, ਜਿੰਨੇ ਵੀ ਉੱਥੋਂ ਕੁਛ ਕਰਕੇ ਆਉਂਦੇ ਨੇ, ਸਾਰਾ ਕੁਛ ਉਵੇਂ ਜਿਵੇਂ ਲਾਹ ਕੇ ਮੁੜ ਕੇ ਫੇਰ ਉਸੀ ਜ਼ਿੰਦਗੀ 'ਚ ਤੁਰ ਪੈਂਦੇ।
ਹੂੰ। ਜੀ।
ਸੋ ਸਾਡਾ ਤਾਂ ਸੁਨੇਹਾ ਇਹੋ ਹੀ ਆ ਵੀ ਇਸ ਅਮੋਲਕ ਵਿਰਸੇ ਨੂੰ ਸੰਭਾਲੋ ਭਾਈ।
ਹੂੰ।
ਔਰ ਦੁਨੀਆ ਦੇ ਵਿੱਚ ਜਿਹੜੀ ਚੀਜ਼ ਦਾ ਨਾਂ ਰੋਸ਼ਨ ਹੋਇਆ ਹੈ, ਉਸੇ ਤਰ੍ਹਾਂ ਹੀ ਰੋਸ਼ਨ ਨਾ ਕਰੋ, ਆਪਦਾ ਗਲਤ ਰਸਤਿਆਂ ਤੇ ਨਾ ਤੁਰੋ।
ਹੂੰ।
ਇਹੀ ਇਸ ਦਾ ਸੁਨੇਹਾ ਸੀ, ਇਹੀ ਗੁਰੂਆਂ ਨੇ ਸਾਨੂੰ ਦੱਸਿਆ ਸੀ, ਜੀਵਨ ਦੀ ਜਾਂਚ ਦੱਸ- ਦੱਸੀ ਸੀ, ਸਿਖਾਈ ਸੀਗੀ, ਲੇਕਿਨ ਆਪਾਂ ਉਸ ਨੂੰ ਭੁੱਲਦੇ ਜਾਂਦੇ ਹਾਂ।
ਬਿਲਕੁਲ। ਹੂੰ। ਹੂੰ।
ਇਹਨੂੰ ਭੁੱਲਣਾ ਨਹੀਂ ਚਾਹੀਦਾ। ਇਹ ਆਪਣਾ ਸੁਨੇਹਾ ਹੈ ਜੀ, ਗੁਰੂਆਂ ਦਾ ਸੁਨੇਹਾ ਹੈ, ਆਪਣਾ ਤਾਂ ਕੀ, ਤਾਂ ਗੁਰੂਆਂ ਦਾ ਮੈਸੇਜ ਹੈ।
ਬਿਲਕੁਲ ਜੀ, ਬਿਲਕੁਲ। ਬਿਲਕੁਲ ਜੀ, ਬਿਲਕੁਲ ਜੀ। ਜੀ ਜੀ। ਗੁਰੂਆਂ ਦਾ ਸੁਨੇਹਾ ਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਹੈ ਜੀ, ਹਾਂ। ਸੋ ਇਹਨੂੰ ਆਪਾਂ ਨੇ ਪੱਲੇ ਬੰਨ੍ਹਣਾ ਹੈ, ਇਹ ਚੀਜ਼ਾਂ ਬਸ।
ਬਿਲਕੁਲ ਜੀ। ਹਾਂਜੀ, ਸੋ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਧੰਨਵਾਦ ਜੀ, ਬਹੁਤ ਬਹੁਤ ਸ਼ੁਕਰੀਆ। ਦਰਸ਼ਕਾਂ ਨੂੰ ਵੀ ਅਪੀਲ ਹੈ ਵੀ ਭਾਈ ਇਸ ਚੀਜ਼ ਨੂੰ ਅਪਣਾਓ, ਜਾਤੀ ਬਾਤੀ ਨੂੰ ਦੂਰ ਕਰੋ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।